ਕੱਲ ਜਿਹੜੇ ਜੀ ਆਪਾਂ ਬੂਟੇ ਲਿਆਂਦੇ ਸੀ ਉਹ ਵੀ ਅੱਜ ਲਾਉਣੇ ਆ, ਤੇ ਬਾਕੀ ਹੁਣ ਮੌਸਮ ਚੇਂਜ ਹੋਣਾ, ਸਰਦੀਆਂ ਵਾਲੀਆਂ ਸਬਜ਼ੀਆਂ ਜਿਹੜੀਆਂ ਉਹਨਾਂ ਦੀ ਟੈਂਡਿੰਗ ਵੈਂਡਿੰਗ ਕਰਨੀ ਆ। ਇਸ ਲਈ ਸਾਰੇ ਆਪਣੇ ਬੈਕਯਾਰਡ ਦੇ ਵਿੱਚ ਹੁਣ ਥੋੜ੍ਹੀ ਸਫਾਈ ਕੀਤੀ ਜਾ ਰਹੀ ਆ। ਆਪਾਂ ਲੇਬਰ ਲਾਈ ਹੋਈ ਹੈ, ਬੜੀ ਵਧੀਆ ਲੇਬਰ ਲਿਆਂਦੀ ਆ ਆਪਾਂ ਜੀ। ਬਹੁਤ ਮਿਹਨਤੀ ਬੰਦੇ ਨੇ, ਮਿਹਨਤਕਸ਼ ਬੰਦੇ ਨੇ, ਬਹੁਤ ਸਾਲਾਂ ਦਾ ਐਕਸਪੀਰੀਅੰਸ ਆ। ਇੱਧਰ ਦੇਖੋ ਮੰਮੀ ਨੇ ਵੀ ਇੱਧਰ ਫੱਟੇ ਚੱਕ ਤੇ ਕੜੀ ਪੱਤਾ ਵਿਚਾਰਾ ਜਮਾਂ ਹੀ ਰੋਡਾ ਭੋਡਾ ਜਿਹਾ ਕਰਤਾ ਕੜੀ ਪੱਤਾ।
ਇਹ ਤਾਂ ਸਾਰੇ ਵੱਢ ਤੇ ਮੈਂ। ਪਿੱਛੇ ਹੈਗਾ,
ਇਹ ਜੜ ਤੋਂ ਨਹੀਂ ਪੱਟਣਾ?
ਪਿੱਛੇ ਵੀ ਹੈਗਾ ਵਾ, ਇਹ
ਪਿੱਛੇ ਹੈਗਾ ਬਥੇਰਾ ਬੜਾ।
ਇਹ ਪੱਟਣਾ ਵੀ?
ਲੱਗਦਾ ਵੀ ਬਹੁਤ ਆ। ਇਹ ਮੈਂ ਰੈਕਮੈਂਡ ਕਰਦਾ ਵੀ ਹਰੇਕ ਘਰ ਵਾਲੇ ਬੰਦੇ ਨੂੰ ਲਾਉਣਾ ਚਾਹੀਦਾ ਵਾ ਇਹ ਕੜੀ ਪੱਤਾ।
ਫੈਲਦਾ ਹੀ ਬਹੁਤ ਆ।
ਇਹਦਾ ਛੋਟੇ ਜਿਹੇ ਉਹ ਚ ਲਾ ਲਓ ਕਿਸੇ ਗਮਲੇ 'ਚ, ਵੱਡੇ ਮਾੜੇ ਸਾਈਜ਼ ਦੇ 'ਚ।
ਇਹ ਥੋੜੀ ਗਲਤੀ ਹੋ ਗਈ, ਉੱਥੇ ਖਲਾਉਣਾ ਸੀਗਾ ਆਪਾਂ ਵੀ, ਉਹਦੇ ਬਰੋਟੇ ਵਾਂਗੂ ਤਿਆਰ ਕਰ ਦੇਣਾ ਸੀਗਾ।
ਹਾਂ, ਬੌਨਸਾਈ ਟਰੀ ਬਣਾ ਦੇਣਾ ਸੀਗਾ।
ਰਵੀ
ਇਹਨੂੰ ਹਰੇਕ ਲਾਓ, ਬਾਹਲੀ ਵਧੀਆ ਚੀਜ਼ ਆ ਸਿਹਤ ਲਈ, ਆਇਰਨ ਪੂਰਾ ਕਰਨ ਲਈ, ਖਾ ਕੋਈ ਇਹਨੂੰ ਤੜਕੇ 'ਚ ਪਾ ਕੇ।
ਰਵੀ ਇਹ ਗਲਤੀ ਨਹੀਂ ਹੋਈ।
ਹਾਂਜੀ ਹਾਂਜੀ,
ਅਸੀਂ ਕਿਹਾ ਤੁਹਾਡੀ ਮੰਮੀ ਉਹਨਾਂ ਦੇ ਪੈਰ ਨਾ ਖਰਾਬ ਹੋਣ, ਵੀ ਸਵੇਰੇ ਪਾਉਣਾ ਹੁੰਦਾ ਕਹਿੰਦਾ ਦਾਲ 'ਚ ਆਉਣ ਐਨ ਪੱਕੇ ਪੱਕੇ ਲੈ ਜਾਣਾ।
ਅੱਛਾ ਜੀ। ਹਾਂ ਹਾਂ,
ਐਤੀ ਪਿੱਛੇ ਕਰਤਾ, ਸਭ ਕਸਰਾਂ ਦੂਰ ਕਰਤੀ।
ਪਿੱਛੇ ਲੱਗਿਆ ਹੋਇਆ ਨਾ।
ਹਾਂ,
ਇਹਨੂੰ ਫਿਰ ਆਪਾਂ ਪੱਟੇ ਦੀਏ ਜਦੋਂ
ਜੜਾਂ ਬਹੁਤ ਡੂੰਘੀਆਂ ਨੇ,
ਆਓ ਦੇਖ, ਗੱਲ ਸੁਣ, ਆਓ ਦੇ ਹਥਿਆਰ
ਦੇਖ ਮੰਮੀ,
ਜੜਾਂ ਬਹੁਤ ਡੂੰਘੀਆਂ ਨੇ ਰਵੀ।
ਆਈ ਨੂੰ ਮੜ ਜਾ ਨੰਗਾ ਕਰ ਲੋ,
ਆਹ ਤਾਂ ਬਾਹਲੀ ਘੈਂਟ ਚੀਜ਼ ਆ।
ਪੈਰ ਤੇ ਨਾ ਮਰਾ ਦੀ।
ਨਹੀਂ,
ਇਹ ਚਾਚਾ ਰੋਪੜੋਂ ਲਿਆ ਸੀਗਾ ਕਹਾੜੀ।
ਇਹਨੂੰ ਫਿਰ ਪੱਟ ਹੀ ਦਿੰਦੇ ਆ ਜੇ ਪਿੱਛੇ ਹਿੰਮਤ ਹੀ ਕਰਕੇ।
ਹਾਂ ਹਾਂ ਹਾਂ,
ਕਿਉਂਕਿ ਫਿਰ ਜੇ ਜੜਾਂ ਵਧਣਗੀਆਂ ਹੀ।
ਉਹ ਤੂੰ ਬਾਬਾ ਬਾਹਾਂ ਦੁਖਣ ਨਾ ਲਾ ਲਈ।
ਹੁਣ ਮੈਂ ਸਾਰਾ ਦੇਖ ਲਓ ਪੱਟਦਾ।
ਆਹ
ਆ ਪਿੱਛੇ ਨੂੰ ਕਰਦੇ ਉਹਨੂੰ, ਕਾਗਜ਼ ਲਾਇਆ ਸੀਗਾ ਉੱਤੇ ਤੇ ਬੱਟ ਨਾ ਬਾਹਾਂ ਖਿੱਚ ਲੈ।
ਇਹ ਕਾਗਜ਼ ਲਾਇਆ ਹੋਇਆ। ਬਾਹਮਣੀ ਆ ਗਈ, ਬਾਹਮਣੀ, ਬਾਹਮਣੀ ਆ ਗਈ, ਬਾਹਮਣੀ, ਬਾਹਮਣੀ ਆ ਗਈ, ਬਾਹਮਣੀ, ਬਾਹਮਣੀ, ਬਾਹਮਣੀ।
ਕਿੱਥੇ? ਅੱਛਾ, ਆਹ ਉਹ ਹੁੰਦੀ ਹੈ ਜਿਹੜੀ ਹਨਾ,
ਹਾਂ, ਖਿੱਚਦੇ ਖਿੱਚਦੇ ਖਿੱਚਦੇ।
ਹੂੰ, ਨਾ ਚੱਲੀ ਜਾਣ ਦੇ ਵਿਚਾਰੇ, ਲੰਘ ਜਾਣ ਦੇ।
ਹਾਂ ਬਸ ਇਹਨੂੰ
ਮੈਂ ਤਾਂ ਖਿੱਚ ਨੂੰ ਖਿੱਚ ਕੇ ਪੱਟੀ ਜਾਣਾ।
ਵਾਹ ਘੈਂਟ ਨਾਮ ਰੱਖਿਆ ਹੋਇਆ ਬਾਹਮਣੀ।
ਤੇ ਪੂਰੇ ਪੰਜਾਬ 'ਚ ਹੀ।
ਇਹਦਾ ਨਾਮ ਹੀ ਬਾਹਮਣੀ ਰੱਖਿਆ ਹੋਇਆ, ਮਤਲਬ ਕਿ ਨਾਟ ਐਨੀ ਰੇਸਿਜ਼ਮ ਕਮੈਂਟ।
ਸਾਨੂੰ ਪਤਾ ਨਹੀਂ ਹੈਗਾ। ਹਾਂ ਵੀ ਕਹਿੰਦੇ ਬਾਹਮਣੀ ਨੇ,
ਉਹਨੂੰ ਕਹਿੰਦੀ ਬਾਹਮਣੀ, ਸ਼ੁਰੂ ਤੋਂ ਹੀ ਬਾਹਮਣੀ ਉਹਦਾ ਨਾਮ ਆ।
ਸਾਡੇ ਏਰੀਏ 'ਚ ਵੀ ਬਾਹਮਣੀ ਉਹ ਕਹਿੰਦੇ ਆ।
ਗੱਲ ਸੁਣ ਓਏ, ਆਏ ਆ ਚੀਚੀ ਚੀਚੀ ਆਏ ਚੀਚੀ ਲਾ ਦੋ।
ਕਹਿੰਦੇ ਨੇ ਇਹਨੂੰ ਬ- ਅੱਗੇ ਬੱਚੇ ਹੁੰਦੇ ਸੀ, ਇਹਦੀ ਪੂੰਛ ਨੂੰ ਹੱਥ ਲਾਓ, ਬਹੁਤ ਮਾਇਆ ਮਿਲੂਗੀ। ਚੀਚੀ ਚੀਚੀ ਲਾਉਂਦੇ ਹੁੰਦੇ ਸੀ।
ਕਿੱਥੇ ਗਈ, ਕਿੱਥੇ ਗਈ?
ਉਹ ਆਈਓ ਤਾਂ ਹੀ ਸੀ।
ਮੈਂ ਕਿਹਾ ਉਹ ਮੈਂ ਕਿਹਾ ਪੁੱਤਰ ਅਸੀਂ ਹਾੜੀ ਫਸਲ ਬੀਜ ਰਹੇ ਹਾਂ, ਸਾਉਣੀ ਦੀ ਖਤਮ
ਹਾਂਜੀ।
ਇਹਨੂੰ ਆ ਪੜਦਾ ਨਹੀਂ।
ਹੋ ਗਈ।
ਅਸੀਂ ਬੀਜਦੇ ਵੀ ਪਹਿਲਾਂ ਆ, ਪੱਟਦੇ ਵੀ ਪਹਿਲਾਂ।
ਵੱਢ ਇੱਥੋਂ ਪਹਿਲਾਂ ਵੱਢ ਹੋਊਗਾ, ਫਿਰ ਥੱਲੋਂ
ਪੁੱਤਰ
ਹਾਂ,
ਪੱਟ ਹੋਊਗਾ। ਜਿਵੇਂ
ਜਿਹੜਾ ਹੁਣ ਹੁਣ ਸਤੰਬਰ 'ਚ ਬੀਜੀ ਜਾਊਗੀ ਪਾਲਕ, ਮੇਥੀ, ਮੂਲੀ, ਪੱਤਾ ਗੋਭੀ, ਫੁੱਲ ਗੋਭੀ ਤੇ ਸਾਗ, ਤੋਰੀਆਂ, ਇਹ ਬੀਜੀਆਂ ਜਾਣਗੀਆਂ।
ਸਾਰੀਆਂ ਸਰਦੀਆਂ ਵਾਲੀਆਂ ਸਬਜ਼ੀਆਂ।
ਬਾਕੀ ਬੀਜੀਆਂ ਜਾਣਗੀਆਂ ਅਕਤੂਬਰ ਦੇ ਪਹਿਲੇ ਹਫਤੇ। ਆਦੇ ਸਫਾਈ ਕਰਦੇ ਆ ਨਹੀਂ?
ਹਾਂਜੀ।
ਹਾਂ, ਮੈਂ ਕਾਹਦਾ ਆਇਆ,
ਕਿਸਾਨ ਕਿਸਾਨ ਵੀਰਾਂ ਤੋਂ ਜਾਣਕਾਰੀ ਲਓ।
ਮੇਰੇ ਮਗਰੇ ਤੇਰੀ ਮੰਮੀ ਆ ਗਈ, ਮੈਂ ਆ ਗਈ। ਮੈਂ ਮੈਂ ਕੀ ਕਹਿੰਦੀ, ਮੈਂ ਬਤਾਊਂ ਪੜਦੀ ਆ। ਮੈਂ ਖੜ ਜਾ, ਤੇਰੀ ਬਿਊਟੀ ਤਗੜੀ ਆ ਬਈ।
ਪੱਟਿਆ ਹੀ ਦੇਖ ਲਾ ਉਧਰ ਜੱਟੀ ਸਾਰੇ
ਗੱਲ ਸੁਣ, ਆਏ ਪੜਤਾ ਜਿਵੇਂ ਸਨੀ ਦਿਓਲ ਨਲਕਾ ਨਹੀਂ ਪੜਦਾ
ਮੈਂ ਤਾਂ ਰੈਡੀ ਪਤਾ, ਮੈਨੂੰ ਤਾਂ ਪਤਾ।
ਹੈ।
ਲੈ ਵੀ ਪੜਦੀ ਫਿਰ
ਪਰ
ਵੱਢ ਕੇ ਦੇਖੋ।
ਪੜਦੀ ਹੈ।
ਬਤਾਊਂ ਲੱਗ ਰਹੇ ਸੀਗੇ ਹਲੇ।
ਥੱਲੇ ਨੂੰ ਮਾਰੀ,
ਹਾਂਜੀ, ਉਰੇ ਹੀ ਮਾਰਾਂ,
ਮਿੱਟੀ ਜਿਹੀ ਚ ਮਾਰ, ਮਿੱਟੀ।
ਹੋਰ ਥੱਲੇ, ਹੋਰ ਥੱਲੇ ਆ,
ਉਰੇ
ਹਾਂ, ਜੜ ਚ ਮਾਰ, ਜਮਾਂ ਹੀ ਮਿੱਟੀ ਚ।
ਇਹਨੂੰ ਲੋਟ ਕਰ ਲਾ। ਹਾਂ ਆ ਦੇ, ਹਾਂ
ਹਾਂ, ਆ ਦੇ ਆ ਦੇ ਆ ਦੇ, ਕਿੱਥੇ
ਉਰੇ
ਆ ਜਾ ਥੱਲੇ, ਹੋਰ ਜੜ ਥੱਲੇ ਆ,
ਤੱਕ ਜਾਣਾ ਹੋਰ ਥੱਲੇ ਜਮਾਂ ਹੀ ਜੜ।
ਉਰੇ
ਹੋਰ ਥੱਲੇ।
ਹਾਂ
ਇਹ ਤੋਂ ਬਾਅਦ
ਤੁਸੀਂ ਮੇਰਾ ਕੰਮ ਲੇਟ ਕਰਾ
ਹਾਂ ਹਾਂ
ਹਾਂ,
ਰਹੇ ਹੋ।
ਹੈ
ਮੈਂ ਕਿਹਾ ਤੁਸੀਂ ਮੇਰਾ ਕੰਮ ਲੇਟ ਕਰਾ ਰਹੇ ਹੋ।
ਤੂੰ ਕੀ ਕਰਨਾ?
ਮੈਂ ਹਜੇ ਉੱਧਰ ਜਾ ਕੇ ਹਜੇ ਉਹਦੀ ਸਫਾਈ ਵੀ ਕਰਨੀ ਆ।
ਇਹਦੀ ਆਹੋ, ਤੁਸੀਂ ਇੱਧਰ ਹੀ ਲੱਗੇ ਰਹੋ ਅੱਜ, ਉੱਧਰ ਮੈਂ ਕਰਦੀ ਹਾਂ।
ਖੇਤ ਦੀ ਖੇਤ ਦੀ ਖੇਤ ਦੀ ਕਹਿਣੀ ਆ।
ਆਹੋ, ਖੇਤ ਦੀ ਸਫਾਈ ਕਰੋ ਤੁਸੀਂ ਅੱਜ।
ਹਜੇ ਸਿਰਫ ਪੱਟ ਕੇ ਆਂਦਾ, ਹਜੇ ਉਹ ਚ ਘਾਹ ਬਹੁਤ ਆ। ਇੱਕ ਮੈਂ ਉਹ ਪੱਟਣੀ ਆ ਭਿੰਡੀਆਂ।
ਤੁਹਾਨੂੰ ਪਿਛਲਾ ਏਰੀਆ ਦੇਤਾ ਦੋਨਾਂ ਨੂੰ।
ਕੱਲ ਆਪਣੇ ਗੰਦ ਵੀ ਘੱਟ ਪਿਆ, ਆਪਾਂ ਹੈ ਹੀ ਨਹੀਂ ਸੀ ਘਰੇ, ਆਈ ਸ਼ਾਮ ਨੂੰ ਆ।
ਹੈ ਹੀ ਨਹੀਂ ਸੀ ਘਰੇ ਕੁਛ, ਹੈ ਹੀ ਨਹੀਂ, ਸਫਾਈ ਤਾਂ ਕਰਨ ਨੂੰ ਹੈ ਹੀ ਨਹੀਂ।
ਆ ਹੁਣ ਸਮਝ ਆਈ ਨਹੀਂ, ਮੈਂ ਤਾਂ ਘਰੇ ਸੀਗਾ, ਮੈਂ ਤਾਂ ਪੁੱਤ ਗੰਦ ਪਾਉਂਦਾ ਹੀ ਨਹੀਂ।
ਤੁਸੀਂ ਵੀ ਗਏ ਹੋਏ ਸੀ।
ਡੈਡੀ ਤੁਸੀਂ ਵੀ ਗਏ ਹੋਏ ਸੀ ਸਾਡੇ ਆਉਂਦਿਆਂ ਨੂੰ।
ਉਧਰੋਂ ਮਾਰ।
ਮੰਮੀ ਮੰਮੀ ਹਜੇ ਨਹੀਂ।
ਅਜੇ
ਚਾਚੀ ਦੀ।
ਚੁੱਕ ਤੇ ਫੱਟੇ, ਹੁਣ ਬਣਿਆ ਸਨੀ ਦਿਓਲ। ਲੈ ਬਈ,
ਇਹਨੂੰ ਬਹੁਤ ਦੇਰ ਦੇ ਪੱਟਣ ਨੂੰ ਫਿਰਦਾ, ਉਹਦੇ ਨਾਲ ਜ਼ੋਰ ਘੱਟ ਲੱਗਦਾ।
ਫਿਰ ਉਹਦੇ ਨਾਲ ਧਰਤੀ ਕਿਵੇਂ ਪੱਟ ਹੁੰਦੀ ਪੱਟ ਹੁੰਦੀ ਆ ਨਾ, ਬਹੁਤ ਸੋਹਣੀ ਪੱਟ ਹੁੰਦੀ ਆ। ਜਾਊ ਇਹ ਆ ਵੀ ਵੱਢ ਜੜਾਂ ਸਾਰੀਆਂ ਇਹਦੇ।
ਇਹਨੂੰ ਬਹੁਤ ਦੇਰ ਦੇ ਪੱਟਣ ਨੂੰ ਫਿਰਦੇ, ਟਾਹਣੀਆਂ ਉਹ ਟਾਹਣੀਆਂ ਟੂਣੀਆਂ ਤੋੜ ਕੇ ਛੱਡ ਦਿੰਦਾ।
ਡੈਡੀ ਤੁਹਾਨੂੰ ਪਤਾ ਨਹੀਂ ਲਾਉਣੇ ਵਾਲੇ ਕੋਈ ਹੋਰ ਹੁੰਦੇ ਆ, ਜੜ੍ਹਾਂ ਪੱਟਣੇ
ਹਾਂ
ਥੱਲੇ ਥੱਲੇ ਲਾ, ਮੂੰਹ ਚ ਵੱਜੂਗਾ।
ਵਾਲੇ ਹੋਰ ਹੁੰਦੇ। ਆਪਾਂ ਉਹੀ ਕੰਮ ਕਰਨਾ।
ਪੁੱਤਰ, ਮੈਂ ਇੰਨਾ ਕੁ ਲਿਆ ਸੀਗਾ ਪੰਜਾਹ ਰੁਪਏ ਦਾ।
ਡੈਡੀ ਦੁੱਖ ਨਹੀਂ ਹੋਇਆ ਤੁਹਾਨੂੰ? ਮੈਨੂੰ ਤਾਂ ਦੁੱਖ ਹੋਇਆ।
ਨਹੀਂ, ਉਹ ਫਿਰ ਲੈਟਰੀਨ ਕੰਧ ਦੀ ਹੈਗੀ,
ਪਿੱਛੇ ਲਾਤਾ ਨਾ ਡੈਡੀ ਨੇ।
ਹਾਂਜੀ ਹਾਂਜੀ ਹਾਂ, ਪਰ ਡੈਡੀ ਤੁਹਾਡੀ ਗੱਲ ਸਹੀ ਸੀ, ਉਹਨੇ ਮੌਜ ਬਹੁਤ ਸੀਗੀ।
ਪਿੱਛੇ ਬਹੁਤ ਬੜਾ ਹੋ ਗਿਆ।
ਹੁਣ ਤਾਂ ਫੇਰ ਉਹਨਾਂ ਤਾਂ ਫੇਰ ਉੱਗੇ ਆਉਣਾ, ਉਹਦੀ
ਹਾਂ, ਪਿੱਛੇ ਜਾਣ ਲੱਗਿਆ।
ਹਾਂ
ਟੈਨਸ਼ਨ ਨਾ ਲੈ, ਟਾਹਣੀਆਂ ਤਾਂ ਉੱਗੇ ਆਉਣੀਆਂ ਨੇ ਇਹਦੀਆਂ।
ਜੜ੍ਹਾਂ ਹੁਣ ਇਹਨੂੰ ਕਹੀ ਨਾਲ ਜੜ੍ਹਾਂ ਕੱਢਣੀਆਂ ਪੈਣਗੀਆਂ ਇਹਦੀਆਂ, ਨਹੀਂ ਤੇ ਫੇਰ ਹੋ
ਨਹੀਂ, ਗਮਲੇ ਚ ਲਾ ਲਓ ਮੂਰੇ।
ਇਹ ਤਾਂ ਬਹੁਤ ਦੂਰ ਤੱਕ ਆ।
ਜੂ।
ਇਹਦਾ ਪੁੱਤਰ ਜਿਹੜਾ ਬੜਾ ਢੋਲ ਮਿਲਦਾ ਜਾਂ ਪੰਜਾਹ ਕਿਲੋ ਦੀ ਢੋਲੀ,
ਉਹਦੇ 'ਚ ਚਾਹੀਦਾ।
ਹਾਂਜੀ
ਉਹਨੂੰ ਵੱਢ ਕੇ ਉਹ 'ਚ ਮਿੱਟੀ ਕੀਰਾਂ ਪਾ ਕੇ, ਰਿਓ ਪਾ ਕੇ ਉਹ 'ਚ ਬੀਜ ਲਓ, ਥੋਤੋਂ ਦਸ ਸਾਲ ਨਹੀਂ ਮੁੱਕਦਾ।
ਸਹੀ ਗੱਲ ਹੈ ਜੀ।
ਵੀ ਕੰਮ ਕਰਨਾ ਚਾਹੀਦਾ। ਜਿਹੜੀ ਆਪਣੀ ਢੋਲ ਆ ਦੋ ਸੌ ਲੀਟਰ ਦਾ ਜਾਂ ਪੰਜਾਹ ਲੀਟਰ ਦੀ, ਸੌ ਲੀਟਰ ਦੀ, ਹੁਣ ਤਾਂ ਢੋਲੀਆਂ ਬਹੁਤ ਆਉਂਦੀਆਂ ਨੇ, ਉਹ 'ਚ ਮਿੱਟੀ ਪਾ ਕੇ ਥੋੜ੍ਹਾ ਜਿਹਾ ਰਿਓ ਰਲਾ ਕੇ ਕੇਰਾਂ ਕੜੀ ਪੱਤਾ ਬੀਜ ਦਿਓ, ਦਸ ਸਾਲ ਮੌਜ ਆ।
ਜਲਦੀ ਆਈਏ, ਜਲਦੀ। ਆ ਕੀ ਬੀਟਲ ਜਿਹਾ ਫਿਰਦਾ ਉਰੇ?
ਦੇਖੀ ਪਰੇ ਕਰਦੇ ਨੇ,
ਇਹ ਇੰਨਾ ਸੌਖਾ ਨਹੀਂ ਹੈ, ਜੜ੍ਹਾਂ ਬਹੁਤ ਡੂੰਘੀਆਂ ਨੇ,
ਪਰੇ ਕਰਦੇ ਜੇ ਭੂੰਡ
ਆਹ ਦੇਖੋ ਨਿਕਲਿਆ ਵਿੱਚ ਬੀਟਲ ਜਿਹਾ, ਬੀਟਲ ਤਕੜਾ ਹੁੰਦਾ ਇਹ ਬਹੁਤ।
ਭੂੰਡ।
ਚਿੰਬੜ ਵੀ ਜਾਂਦਾ ਇਹ।
ਪਰ ਇਹੋ ਜਿਹੀ ਲੱਗੀ ਨਾ ਕਿਸੇ ਦੇ ਹੁਣ ਨਹੀਂ ਵੱਢ ਹੋਣੀ ਹੈਗੀ।
ਸਹੀ ਗੱਲ।
ਇਹ ਨਹੀਂ ਪੁੱਤਰਾ, ਤਾਂ ਬਹੁਤ ਡੂੰਘੀ ਆ।
ਕਰ ਕਰਨੀ ਤਾਂ ਪੈਣੀ ਆ।
ਹੁਣ ਐ ਰਾਤ ਨੂੰ ਐ ਜੜ੍ਹਾਂ ਨੰਗੀਆਂ ਕਰਕੇ ਕਿ ਨਾ ਫੇਰ ਵੱਢਣੀ ਸੀ।
ਜੜ੍ਹਾਂ ਨੰਗੀਆਂ।
ਇਹਦੀਆਂ ਜੜ੍ਹਾਂ ਮੈਂ ਕਿਹਾ ਕਿੰਨੀਆਂ ਡੂੰਘੀਆਂ ਨੇ। ਜਿਹੜੇ ਫਰੂਟਾਂ ਵਾਲੇ ਦਰਖਤ ਨੇ, ਉਹਨਾਂ ਦੀਆਂ ਉੱਪਰ ਹੀ ਹੁੰਦੇ ਨੇ, ਮਾੜੀ ਜਿਹੀ ਹਨੇਰੀ ਆਉਂਦੀ ਆ, ਗਿਰ ਜਾਂਦੇ ਨੇ। ਪਤਾਲਪੁਰੀ ਤੱਕ ਹੀ ਪਹੁੰਚਿਆ ਪਿਆ ਕੜੀ ਪੱਤਾ।
ਇਹ ਤਾਂ ਮੈਨੂੰ ਲੱਗਦਾ ਜੜ੍ਹਾਂ ਪਹੁੰਚ ਪਹੁੰਚ ਕੇ ਕਮਰੇ ਤੱਕ ਜਾ ਵੜਨਗੀਆਂ, ਅੰਦਰ ਹੀ ਤੋੜ ਲਿਆ ਕਰਾਂਗੇ।
ਤਾਂ ਇਹਦਾ ਪੱਟਦਾ ਹੁਣ
ਨਾਟ ਗਿਆਰਾਂ ਲਿਆਉਣਾ ਪੈਣਾ।
ਖਿੱਚਣ ਲਈ।
ਬਾਹਰ ਹੀ ਡੂੰਘਾ, ਕਮਾਲ ਹੀ ਹੋ ਗਈ।
ਸਲਿੱਪਰੀ ਵੀ ਬਹੁਤ ਆ।
ਦੇਖੀ ਦੇਖੀ ਦੇਖੀ, ਸਲਿੱਪਰੀ ਬਹੁਤ ਹੈ ਜਾਲ।
ਪੁੱਤਰਾ, ਉਹ ਛੋਟੀ ਨਾਲ ਪੱਟ ਲਾ, ਇਹਦੇ ਨਾਲ ਨਾ ਪੱਟ, ਲੱਗੂ ਪੈਰ ਤੇ ਥੱਕ ਜਾਏਗੀ।
ਹਾਂਜੀ। ਡੈਡੀ ਉਹਦੇ ਨਾਲ ਵੱਟਣੀ ਜਾਣੀ, ਉਹਦੇ ਨਾਲ ਸੌਖੀ ਆ।
ਉਹ ਪੁੱਤ ਐ ਕਿਹੜਾ ਧਰਤੀ ਚੋਂ ਪਾਣੀ ਕੱਢਣਾ ਆਪਾਂ।
ਇਹਦੇ ਨਾਲ ਹੌਲੀ ਹੌਲੀ ਵਧੀਆ ਪੱਟ ਹੁੰਦੀ ਆ।
ਮੇਰੀ ਗੱਲ ਸੁਣ, ਆਪਾਂ ਤਾਂ ਚਾਰ ਪੰਜ ਇੰਚ ਪੱਟਣੀ ਆ, ਤਿੰਨ ਇੰਚ ਤੋਂ ਲੈ ਕੇ ਛੇ ਇੰਚ ਤੱਕ ਪੱਟੀ ਜਾਵੇ ਬਹੁਤ ਤੇ ਕਿੰਨੀ ਸੋਹਣੀ, ਨਾਲੇ ਹੌਲੀ ਬਹੁਤ ਆ।
ਐਤਕੀ ਦੇਖਿਓ ਸਬਜ਼ੀਆਂ ਹੁੰਦੀਆਂ ਜੇ ਆਪਣੇ ਹੱਥ ਲੱਗਿਆ।
ਐ ਐ
ਸਾਨੂੰ ਤਾਂ ਪਤਾ ਹੀ ਨਹੀਂ ਸੀ। ਅੱਛਾ ਫੈਸਲਾ ਕਰ ਲਓ, ਪੰਮੀ ਕਹਿੰਦੀ ਮੇਰੇ ਹੱਥ ਦੀ ਸਬਜ਼ੀ ਵਧੀਆ ਹੁੰਦੀ ਆ, ਮੰਮੀ ਤੇਰੀ ਮੰਮੀ ਕਹਿੰਦੀ ਮੇਰੇ ਹੱਥ ਦੀ, ਹੁਣ ਤੂੰ ਕਹਿੰਦੀ ਆ ਮੈਂ ਲਾਉਣੀ ਆ।
ਪੰਮੀ ਨੇ ਤਾਂ ਲਾਈ ਹੋਈ ਨਹੀਂ ਕਦੇ। ਉਹ ਫਿਰ ਸਾਡੇ ਮੇਰੇ ਤੇ ਮੰਮੀ ਦੇ ਦੋਨਾਂ ਦੇ ਹੱਥ ਲੱਗ ਗਿਆ ਐਤਕੀ ਇੱਕ ਖੇਤ ਨੂੰ, ਐਤਕੀ ਫਿਰ ਦੇਖ ਲਿਓ।
ਦਰਸ਼ਨ ਬਸ ਇੰਨੀ ਕੁ ਕਹਾੜੀ ਨਾਲ ਮੈਂ ਵੜ ਦਿੰਦਾ, ਬਹੁਤਾ ਨਾ ਕਰ।
ਫਿਰ ਡੈਡੀ ਤਾਂ ਫੇਰ ਫੁੱਟ ਫੁੱਟ ਜਾਣੀ।
ਆ ਤੂੰ ਮਾੜਾ ਜਿਹਾ ਪਰੇ ਨੂੰ ਕਰ ਦੇ,
ਕਿੱਥੇ ਕਰਨਾ, ਮੈਂ ਕਰ ਦਿੰਦੀ ਹਾਂ ਜੀ।
ਐ ਕਰਦੀ ਆ, ਚੱਲ ਤੂੰ ਪੱਟ।
ਉਹ ਉਹ ਪੁੱਤ ਉਹਦੇ ਨਾਲ ਕਰੇ ਬੜਾ, ਤੇਰੀ ਛੋਟੇ ਪੈਰ ਤੇ ਲੱਗੂ ਉਹ ਲੰਬਾ ਹੌਲਾ।
ਮੈਨੂੰ ਇਹ ਸੌਖੀ ਲੱਗਦੀ ਆ।
ਕਹਿਣਾ ਮੰਨਿਆ ਕਰ, ਜਖਿੰਦਰ ਨੇ ਜਦੀ ਆ ਜਾਣਾ
ਤੈਨੂੰ ਇਹ ਸੌਖੀ ਲੱਗਦੀ ਹੋਣੀ ਆ।
ਡੈਡੀ ਆ ਮੈਨੂੰ ਚਲਾਉਣੀ ਨਹੀਂ ਆਉਂਦੀ।
ਹਾਂ, ਇਹਨੂੰ ਚਲਾਉਣੀ ਨਹੀਂ ਆਉਂਦੀ, ਮੂੰਹ ਨੂੰ ਆਉਂਦੀ ਆ।
ਉਹਦੇ। ਆਹ ਆਹ ਆਹ
ਉਹ ਕਰ ਦਿੰਦੇ ਆ ਉਹ, ਇਹਨੂੰ ਪਤਾ ਲੱਗਾ ਚਲਾ ਕੇ ਤਾਂ ਦੇਖ ਲੈ।
ਮੈਂ ਚਲਾ ਕੇ ਵੇਖ ਲਾਂ ਜੀ ਪਹਿਲਾਂ।
ਬਾਡੀ ਦੇ ਹਿਸਾਬ ਨਾਲ ਵੀ ਠੀਕ ਆ।
ਹੂੰ,
ਆਹ ਦੇਖ ਕਿੰਨੀ ਸੋਹਣੀ ਆ ਲੈ।
ਇੰਨਾ ਹੀ ਜ਼ੋਰ ਲੱਗਦਾ।
ਨਹੀਂ ਨਹੀਂ ਜ਼ੋਰ ਬਹੁਤ ਘੱਟ ਪਲਟ ਇਹਨੂੰ ਮਾਰ ਮਾਰਿਆ ਕਰ। ਹਾਂ ਐ
ਆ ਲਓ ਚਾਹ ਪੀ ਲਓ।
ਬੱਲੇ ਬੱਲੇ।
ਕਹਿੰਦੇ ਨੇ ਰਵੀ ਪਿੱਛੇ ਕਿਸੇ ਨੂੰ ਪੁੱਛਦੇ ਨੂੰ ਕਿੰਨੀ ਵਾਰ ਗਰਮੀਆਂ 'ਚ ਪਾਣੀ ਬਣਾ ਕੇ ਦੇ ਕੇ ਜਾਂਦੀ ਰਹੀ ਆ ਚਾਹ।
ਨਹੀਂ, ਚਾਹ ਵੀ ਤਾਂ ਬਣੀ ਆ, ਮੈਂ ਦੁੱਧ ਲੈ ਕੇ ਆਇਆ।
ਹਾਂ, ਨਾਲ ਗੋਲੀ ਵੀ ਆ, ਆਹੀ ਗੋਲੀਆਂ ਸੀ।
ਹਾਂ ਹਾਂ
ਇਹ ਡੈਡੀ ਉਹ ਗੋਲੀਆਂ ਤਾਂ ਨਹੀਂ ਭਗਵੰਤ ਮਾਨ ਵਾਲੀਆਂ?
ਉੱਥੇ ਉੱਥੇ ਪੀਊਂਗਾ ਬਹਿ ਕੇ।
ਭਗਵੰਤ ਮਾਨ ਵਾਲੀਆਂ ਗੋਲੀਆਂ ਤਾਂ ਨਹੀਂ ਜਿਹੜੀਆਂ ਕਹਿੰਦੇ ਸੀ ਤੁਸੀਂ ਮਿਲਦੀਆਂ ਨੇ?
ਨਾ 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 ਨਾ, ਉਹਨਾਂ ਗੋਲੀਆਂ ਤੋਂ ਬਹੁਤ ਦੂਰ ਆ, ਤਾਂ ਬੀਪੀ ਦੀ ਆ
ਉਹ ਗੋਲੀਆਂ ਬਲੱਡ ਪ੍ਰੈਸ਼ਰ ਦੀ।
ਡੈਡੀ ਦਾ ਬੀਪੀ ਵੱਧਦਾ?
ਤੇਰੀ ਮੰਮੀ
ਬਹੁਤ, ਤੈਨੂੰ ਪਤਾ ਨਹੀਂ।
ਤੇਰੀ ਤੇਰੀ ਮੰਮੀ ਦਾ ਬਹੁਤ ਧਿਆਨ ਰੱਖਦੇ ਪੁੱਤ, ਮੈਂ ਹੀ ਉਹਨਾਂ ਲਾਇਕ ਆ।
ਹੁਣੇ ਵੀ ਵਧਾ- ਹੁਣੇ ਵਧਾ ਸਕਦੀ ਆ ਮੈਂ।
ਬੀਪੀ ਤਾਂ ਬਹੁਤ ਛੇਤੀ ਵੱਧ ਜਾਂਦਾ ਵੇ।
ਮੈਂ ਕਿਹਾ ਇਹ ਦੇ ਦੋ, ਨਹੀਂ ਸਾਰੇ ਕੰਮ ਲੱਗੇ ਹੋਣਗੇ।
ਹੈ ਮੈਂ ਕਿ ਹੁਣੇ ਵਧਾ ਸਕਦੀ ਆ ਮੈਂ ਕਿਹਾ। ਨਹੀਂ, ਗਰਮੀ ਬਹੁਤ ਆ।
ਆ ਤੈਨ ਸਾਰਾ ਹੀ ਕਰਤਾ ਮੈਂ ਕਹਿੰਦਾ
ਹਾਂਜੀ
ਹੂੰ, ਹੋਰ
ਕੱਲੀ ਨੇ।
ਹਾਂਜੀ।
ਅੱਗੇ ਲੱਗੀ
ਤਕੜੀ ਆ ਵੀ ਯਾਰ,
ਦੇਖ ਲੈ ਗੱਲ ਸੁਣ, ਕੋਈ ਨਹੀਂ ਫੜ ਸਕਦਾ ਲਾ ਕੱਦੀ ਲੱਗੀ ਹੋਈ ਆ।
ਹੋਈ ਆ।
ਕੈੜੀ ਆ।
ਬਈ
ਇਹ ਦੋਨੇ ਮੁੰਡੇ ਨਹੀਂ ਵੜ ਸਕਦੇ ਡੈਡੀ।
ਲੈ ਲੱਗੀ ਸ਼ਰਤ,
ਗੱਲ ਸੁਣ,
ਹਾਂ ਲਾਓ
ਲਾ ਲਾ।
ਬੋਲਦਾ ਨਹੀਂ
ਲਾਓ ਫੱਟਾ
ਹਾਂਜੀ,
ਇਹ ਬਹਿ ਗਈ।
ਪਿੱਛੇ ਜਾ ਕੇ।
ਮੈਂ ਕਿਹਾ ਤੂੰ ਬਹਿ ਗਈ, ਕਹਿੰਦੀ ਡੈਡੀ ਤੁਹਾਡੇ ਕਹੀ ਨਾ ਲੱਗੇ। ਮੈਂ ਜੇ ਪੁੱਤ ਕਹੀ ਲੱਗੀ ਇੱਕ ਤਾਂ ਊਂ ਨੀ ਉਹਦੇ ਪੰਮੀ ਨੇ ਕਹਿਣਾ ਭੈਣ ਜੀ ਤੁਹਾਨੂੰ ਪਤਾ ਹੀ ਆ, ਮੈਂ ਵੀਡੀਓ 'ਚ ਦੇਖ ਲੂੰਗੀ।
ਉੱਥੋਂ ਹੀ ਹਾਲ ਚਾਲ ਪਤਾ ਲੱਗ ਜਾਂਦਾ, ਉੱਥੋਂ ਹੀ ਹਾਲ ਚਾਲ ਪਤਾ ਲੱਗ ਜਾਂਦਾ ਵੀਡੀਓ ਚੋਂ ਹੀ
ਹੈਂ ਹਾਂ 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 ਹਾਂ
ਵੀ ਤਕੜੀ ਆ। ਮੈਂ ਕਹਿੰਦਾ ਫੱਟੇ ਚੱਕ ਤੇ ਬਾਅਦ ਚ ਆਏ ਨਾ ਕਰੀ ਮੇਰਾ ਸਰਵਾਈਕਲ ਹੋ ਗਿਆ, ਮੋਢਾ ਦੁਖਦਾ, ਦੁਖਦਾ।
ਯਾਰ ਉਹ ਤਾਂ ਸਾਰਿਆਂ ਦਾ ਹੀ ਹੁੰਦਾ ਜਿਹੜਾ ਕੁਝ ਦੁਖਦਾ ਆ।
ਹਾਂ।
ਜਿਹੜਾ ਕੰਮ ਕਰੂ ਉਹਦਾ ਤਾਂ ਦੁਖੂਗਾ ਹੀ, ਵਿਹਲੇ ਦਾ ਕੀ ਦੁੱਖਣਾ।
ਹੁਣ ਇਹਦੇ ਮਾਰੇ ਬੈਠੇ ਥੋੜੀ ਰਹਿਣਾ।
ਮਹਿਕ, ਉਹ ਮਹਿਕ, ਹਾਂ ਮੇਰੇ ਪੁੱਤ ਆ ਮਿਰਚਾਂ ਵੀ ਪੱਟ ਦੇ।
ਸਾਡੇ ਬਾਪੂ ਦਾ ਇੰਨਾ ਗੋਡਾ ਦੁਖਦਾ ਵੀ ਤਾਂ ਕੰਮ ਕਰਦੇ ਨੇ। ਇਹ ਮੈਂ ਪੁੱਛ ਤਾਂ ਰਹੀ ਸੀ ਤੁਹਾਨੂੰ।
ਇਹ ਤੁਹਾਨੂੰ ਕਾਹਤੇ ਤਕਲੀਫ ਹੈ ਇਹਨਾਂ ਨੂੰ ਪੱਟਣ ਦੀ?
ਓਏ ਆਪਾਂ ਓਏ ਆਪਾਂ ਨੇ ਗੋਭੀ ਵੀ ਲਾਉਣੀ ਆ,
ਇਹਨਾਂ ਦੇ ਵਿੱਚੇ ਕੁਛ ਲੱਗ ਜੂਗਾ। ਗੋਭੀ ਲੱਗ ਜੂ ਇੰਨੀ ਗੋਭੀ ਕਿਤੇ ਆਪਾਂ ਨੇ ਫਿਰ ਲੋਕਾਂ ਨੂੰ ਵੰਡਦੇ ਫਿਰੀ ਜਾਂਦੇ ਆ।
ਲੋਕਾਂ ਨੂੰ ਵੱਢਣੀ ਵੀ ਪੁੰਨ ਆ, ਦਾਨ ਆ।
ਕੋਈ ਮੰਨਦਾ ਨਹੀਂ ਨਾ ਇਸ ਗੱਲ ਨੂੰ, ਦੁਖਦੇ ਦੁਖਦੇ ਤਾਂ ਕੋਈ ਪੁੱਛਦਾ ਨਹੀਂ ਆ ਕੇ।
ਮੰਨੇ ਨਾ ਮੰਨੇ ਨਾ ਮੰਨੇ ਅਕਾ ਮੰਨੇ ਮੰਨ ਕਿਹੜੀ
ਮੈਂ ਕਿਹਾ ਮੋਟੀਆਂ ਮਿਰਚਾਂ ਨਹੀਂ ਪੱਟਣੀਆਂ, ਇੱਕ ਆਹ ਇੱਕ ਆਹ ਇੱਕ ਆਹ।
ਜੇ ਡੈ
ਕਿਹੜੀ
ਆਹ ਬੇਸ਼ੱਕ ਵੱਢਦਾ, ਦੋ ਨਹੀਂ ਪੱਟਣੀਆਂ।
ਕਿਹੜੀਆਂ ਕਿਹੜੀਆਂ?
ਆਹ ਬਾਕੀ ਛੋਟੀਆਂ ਇਹ
ਓਕੇ ਜੀ।
ਤੈਨੂੰ ਮੈਂ ਨਵੀਆਂ ਲਿਆ ਨਵੀਆਂ ਲਿਆ ਤੈਨੂੰ ਨਵੀਆਂ ਲਿਆ ਕੇ ਦੇ ਦੂੰ।
ਕੁਛ ਨਹੀਂ ਕਹਿੰਦੀਆਂ, ਕੁਛ ਨਹੀਂ ਕਹਿੰਦੀਆਂ ਮੰਡੜੀ, ਇਹ ਖੜੀਆਂ ਰਹਿਣ ਦੋ ਪਲੀਜ਼, ਫਲ ਆਇਆ ਹੋਇਆ।
ਮਹਿਕ ਪੁੱਤ ਪੱਟਣੀਆਂ ਨਹੀਂ ਭਾਈ, ਫਿਰ ਗੋਭੀ ਦੇ ਪਰੌਠੇ ਵੀ ਤੇਰੀ ਮੰਮੀ ਨਹੀਂ ਖਾਣੇ ਨੇ।
ਮੰਮੀ ਤੁਸੀਂ ਸੱਚੀਓ ਬੀਪੀ ਵਧਾਉਣ ਦੀ ਕੋਸ਼ਿਸ਼ ਕਰਨ ਲੱਗੇ।
ਕੋਈ ਮੇਰਾ ਮਾਲਕ ਜੋ
ਆਹ ਵੇਖ ਸ਼ਿਮਲਾ ਇੰਨੀਆਂ ਖਾ ਲੀਆਂ ਆਪਾਂ ਨੇ ਤੋੜ ਤੋੜ।
ਹੈ ਮੰਮੀ,
ਛੋਟੀਆਂ ਛੋਟੀਆਂ ਲੱਗਦੀਆਂ ਨੇ।
ਸੁਣ ਲਾ,
ਮੰਮੀ,
ਹਾਂਜੀ।
ਇਹ ਪਤਾ ਤੇਰੀ ਚਾਚੀ ਤੇ ਮਾਂ ਫਿਰ ਕੀ ਕਰਦੀਆਂ ਨੇ, ਗੋਭੀ ਦਾ ਡੰਡਾ ਨਹੀਂ ਵੱਢਦੀਆਂ, ਆਏਂ ਖਮਣੀ ਕਿਵੇਂ ਕਰਕੇ ਫੁੱਲ ਹੀ ਤੋੜ ਕੇ ਲੈ ਕੇ ਜਾਂਦੀਆਂ ਨੇ।
ਪਿਛਲੀ ਵਾਰੀ ਤੁਸੀਂ ਸਾਰੇ ਪਟਵਾਏ ਨੇ ਨਾ, ਇੱਕ ਡੰਡਾ ਮਿਲਿਆ ਤੁਹਾਨੂੰ?
ਡੈਡੀ,
ਉਹਦਾ ਫਿਰ
ਡੰਡੇ ਮੂਹਰੇ ਭੂਤ ਨੱਚਦਾ।
ਮੈਂ ਕਿਹਾ
ਹਾਂ ਫਿਰ ਮੈਂ ਕਿਹਾ ਪੱਟੂ
ਹਾਂ
ਮੈਂ ਤਾਂ ਆਪਣੇ ਮਾਲਕ ਦੀ ਮੰਨਣੀ ਆ।
ਪੁੱਤ, ਆਹ ਰਹਿਣ ਦੀ ਜਿਹੜੀ ਮਾਂ ਕਹਿੰਦੀ ਆ,
ਨਹੀਂ ਆ ਰਹਿਣ ਦੇ, ਮੈਂ ਇੱਕ ਦੋ ਮਿਰਚਾਂ ਉਹ
ਮੈਂ ਕਿਹਾ
ਆਹ ਰਹਿਣ ਦੇ ਰਹਿਣ ਦੇ,
ਜਦ ਉਹਨੂੰ ਵੀ ਰਹਿਣ ਦੇ, ਉਹ ਵੀ ਸਾਈਡ ਤੇ ਹੀ ਆ,
ਫੱਟੇ ਚੱਕੀ ਜਾਂਦੀ ਆ ਯਾਰ,
ਉਹ ਮਿੱਟੀ ਲਾ ਦਾਂਗੇ ਆਪਾਂ ਇਹਨਾਂ ਨੂੰ।
ਉਹਨੂੰ ਮਿੱਟੀ ਲਾ ਦਾਂਗੇ।
ਨਜ਼ਰ ਨਾ ਲਾ ਦਿਓ।
ਤਿੰਨ ਮਿਰਚਾਂ ਨਾ ਪੱਟੀ, ਹਵਾ ਨਹੀਂ ਚੱਲਦੀ ਅੱਜ ਜਮੇ।
ਚਲੋ ਵੀ।
ਆਹ ਵੱਟ ਦੇ ਦੋ।
ਲੈ ਚਾਹ ਅੱਧੀ ਪੀ ਲਾ, ਮੈਂ ਫਿਰ ਪੀ ਲੂੰਗਾ।
ਨਾ ਇਹ ਤਾਂ ਪਈ ਆ ਚਾਹ, ਇਹਨੇ ਪੀਣੀ ਨਹੀਂ।
ਉਹ ਤੈਨੂੰ
ਮੇਰੀ ਤਾਂ ਪਈ ਆ, ਮੈਂ ਤਾਂ ਅੰਦਰ ਕੰਮ ਲਾ ਕੇ ਆਈ ਹੋਈ ਆ, ਮੱਖਣ ਬਣਨਾ ਲਾ ਕੇ ਆਈ ਆ, ਆਟਾ ਗੁੰਨਣਾ।
ਕੀ? ਅੱਛਾ ਅੱਛਾ
ਤੁਸੀਂ ਇੱਧਰ ਕਰੋ, ਮੈਂ ਉੱਧਰ ਕਰਦੀ ਹਾਂ।
ਪੁੱਤਰ ਤੂੰ ਦਮ ਲੈ ਲਾ, ਜੇ ਵੀਡੀਓ ਦੇਖ ਲਈ ਤੇਰੀ ਮੰਮੀ ਉਹਨਾਂ ਨੇ ਉਹਨਾਂ ਨੇ ਕਹਿਣਾ ਉਹ ਇਹ ਨਹੀਂ ਪੱਟਣੀ।
ਮੰਮੀ ਨੇ ਕਿਹਾ ਸੀ।
ਇਹਨੂੰ ਸਿੱਧੀ ਕਰ ਦਾਂਗੇ, ਇਹਨੂੰ ਸਿੱਧੀ ਕਰ ਦਾਂਗੇ।
ਅੱਛਾ ਉਹ ਰਹਿ ਗਈ ਇੱਕ।
ਜ਼ਿਆਦਾ ਹੀ ਗੁੱਸਾ ਕਰ ਗਈ ਆ।
ਆਹ ਦੇ ਖੜੀ
ਨਾ ਗੱਲ ਸੁਣ, ਜੇ ਤੇਰੀ ਮੰਮੀ ਡੈਡੀ ਨੇ ਦੇਖ ਲਿਆ ਲੈਣ ਆ ਜਾਣਗੇ ਵੀ ਸਾਡੀ ਕੁੜੀ ਤੋਂ ਕਹੀ ਚਲਾਉਂਦੇ ਨੇ।
ਡੈਡੀ ਉੱਥੇ ਵੀ ਕਰਦੀ ਸੀ।
ਉਹਨਾਂ ਦੀ ਕੁੜੀ ਕੜੀ ਨਹੀਂ ਹੁਣ, ਹੁਣ ਤਾਂ ਇਹ ਸਾਡੀ ਹੋਈ ਆ।
ਉੱਥੇ ਵੀ ਕਰਦੀ ਸੀ।
ਹਾਂਜੀ।
ਹਾਂ ਤਾਂ ਹੀ
ਹੱਦ ਹੀ ਆ,
ਗੋਹੇ ਦੇ ਬੱਠਲ ਐਵੇਂ ਥੋੜੀ ਸਰਵਾਈਕਲ ਹੋਏ ਨੇ।
ਆਉਂਦਾ ਇਹਨੂੰ ਮੇਰੇ ਵਾਂਗੂ,
ਗੋਹਾ ਚੱਕ ਚੱਕ ਕੇ ਨੇ।
ਹਾਂਜੀ, ਵੱਡੇ ਵੱਡੇ ਤਸਲੇ।
ਫਿਰ ਆਪਾਂ ਵੀ ਰੱਖ ਲਈ ਮੱਝਾਂ, ਗੋਹੇ ਵਾਲਾ ਬੰਦਾ ਹੈਗਾ।
ਇਹਦਾ ਪੁੱਤਰ ਨੋਹਾਂ ਦਾ ਬਹੁਤ ਲਾਡਲੀਆਂ ਰੱਖੀਆਂ ਨੇ। ਗੋਹਾ ਕਿ ਤੂੰ ਦੁੱਧ ਲਿਆ ਜਿੰਨਾ ਮਰਜ਼ੀ, ਜਾਂ ਦਸ ਕਿਲੋ ਰੋਜ਼ ਦਾ ਲੈ ਲੈ।
ਵਾਹ ਬਈ ਵਾਹ,
ਇਹ ਕਦੇ ਬਾਹਰ ਕੰਮ ਥੋੜ੍ਹਾ ਕਰਨਾ ਵੀ ਗੋਹਾ ਸਿੱਟੂਗੀ।
ਚੱਕ,
ਇਹਦੇ ਸ਼ੌਂਕ ਵਜੋਂ ਕਰ ਰਹੇ ਹਾਂ ਅਸੀਂ।
ਇਹਦਾ ਸ਼ੌਂਕ ਵੱਲੋਂ ਕਰਦੀ, ਅਸੀਂ ਇਹਨੂੰ ਕੰਮ ਨਹੀਂ ਲਾਇਆ।
ਉਹ ਤਾਂ ਅਸੀਂ ਡੈਡੀ ਦੀ ਹੈਲਪ ਕਰਦੇ ਹਾਂ।
ਹਮ
ਸਹੀ ਗੱਲ ਆ।
ਇਹ ਸਾਡਾ ਟੀਮ ਵਰਕ ਆ। ਅੱਜ ਫਿਰ ਲੱਗ ਵੀ ਗੋਭੀ, ਮਿਰਚਾਂ, ਬੰਦ ਗੋਭੀ, ਫੁੱਲ ਗੋਭੀ ਲਾ ਦੇਣੀ ਨੇ, ਮੂਲੀਆਂ।
ਅੱਜ ਨਾ ਲਾਇਓ ਜੀ, ਅਜੇ ਮੀਂਹ ਬਾਰਿਸ਼ ਦੱਸੀ ਹੋਈ ਆ,
ਮੰਮੀ
ਫਿਰ
ਰੋਕ ਜੋ।
ਮੰਮੀ ਰੋਕ ਰਹੇ ਨੇ।
ਤੇਰੀ ਮੰਮੀ ਮੂਲੀਆਂ ਦੇ ਹੱਥ ਪੱਤਿਆਂ ਤੇ ਫਿਰ ਦੇਖੀ ਮਨੀ ਤੇਰੀ ਡੈਡੀ ਆਹ ਗੁੱਠੇ 'ਚ ਨਹੀਂ ਮੋਟੀ ਹੋ
ਪਿਛਲੇ ਸਾਲ ਅਸੀਂ ਜੀ ਸਾਰੀਆਂ ਲਾਈਆਂ ਨੇ, ਗਾਜਰਾਂ, ਮੂਲੀਆਂ, ਸ਼ਲਗਮਾਂ।
ਆਏ ਤੇ ਵੀ ਤੁਸੀਂ ਉਹ ਲਾਉਣੀਆਂ ਨੇ, ਮੈਂ ਹੀ ਨਹੀਂ ਲਾਉਣੀਆਂ ਹੈਗੀਆਂ।
ਅਸੀਂ ਅਸੀਂ ਉਹ ਲਾਵਾਂਗੇ, ਅਸੀਂ ਉਹ ਲਾਉਣੀਆਂ ਨੇ, ਮੈਂ ਤੇ ਚਾਚੀ ਨੇ ਲਾਈਆਂ ਸੀ।
ਅੱਗੇ ਚ ਅੱਗੇ ਇਹਦੇ ਮੈਂ ਵੀ ਕੰਮ ਬਹੁਤ ਕਰਾਉਂਦੀਆਂ ਨੇ, ਮੰਨ ਜਾਂਦੀਆਂ ਨੇ, ਸਾਊ ਨੇ ਵਿਚਾਰੀਆਂ। ਗੱਠੇ ਵੀ ਇਹਨਾਂ ਨੇ ਬੀਜੇ ਹੈ, ਪੱਟੇ
ਮਜਬੂਰੀ ਹੈ ਬੰਦੇ ਦੀ। ਸਾਰੇ ਪਿਆਜ਼ ਅਸੀਂ ਪੱਟੇ ਨੇ, ਢੋਏ ਵੀ, ਹਾਂ, ਸਾਰਾ ਕੁਝ ਅਸੀਂ ਕਰਿਆ।
ਢੋਏ ਵੀ ਉਧਰ, ਭੂੰਕਾ ਵੀ ਵੱਢੀਆਂ। ਹਾਂ ਹਾਂ
ਇੰਨਾ ਠੀਕ ਨਹੀਂ।
ਰਵੀ ਅੱਗੇ ਗਾਣਾ ਸੀਗਾ ਡੂੰਘਾ ਵਾਲਾ ਡੂੰਘਾ ਵਾਲਾ ਹਲ ਵੇ ਤੇਰੀ
ਉਹ ਸੈਂਸਰ ਤੁਸੀਂ ਛੱਡ ਰਹੇ ਹੋ।
ਹਾਂ ਬਈ ਤੇਰੀ ਘਰੇ ਨੌਕਰੀ।
ਘਰੇ ਨੌਕਰੀ। ਕੋਈ ਮੁੰਡਾ ਫੌਜ 'ਚ ਜਾਂਦਾ ਸੀਗਾ ਵਿਆਹ ਹੋਇਆ, ਉਹਦੇ ਘਰ ਵਾਲੇ ਕਹਿੰਦੀ ਫੌਜ 'ਚ ਨਾ ਜਾ, ਤੂੰ ਡੂੰਘਾ ਵਾਲਾ ਹਲ ਵੇ ਹਲ ਵੇ ਤੇਰੀ ਘਰੇ ਨੌਕਰੀ, ਮੇਰਾ ਪੁੱਤ ਡੂੰਘਾ ਮਾਰ।
ਹਾਂਜੀ। ਹੂੰ ਹੂੰ ਉਹ ਫਿਰ ਤੁਸੀਂ ਕਹਿੰਦੇ ਜ਼ਿਆਦਾ ਡੂੰਘਾ ਨਹੀਂ ਮਾਰਨਾ ਪਹਿਲਾਂ, ਕਿੰਨਾ ਕੁ ਡੂੰਘਾ?
ਨਹੀਂ
ਇੰਨਾ ਕੁ ਠੀਕ ਆ।
ਉਹ ਮੇਰੇ ਲਈ ਸੀਗਾ।
ਹਾਂ ਉਹ ਮਹਿਕ ਵਾਸਤੇ ਸੀਗਾ ਵੀ ਆਰਾਮ ਨਾਲ।
ਉਹ ਨਹੀਂ ਆਦਾ ਭਗਤ ਧੰਨੇ ਜੀ ਦੇ ਸ਼ਬਦ ਚ ਆਉਂਦਾ, ਅਨਾਜ ਮੰਗੋ ਸਤ ਸੀ ਕਾ। ਮੈਨੂੰ ਪੂਰਾ ਅਰਥ ਦਾ ਪਤਾ ਨਹੀਂ, ਸ਼ਾਇਦ ਉਹਦਾ ਇਹੀ ਅਰਥ ਆ ਵੀ ਜਿਹੜੇ ਖੇਤ ਨੂੰ ਸੱਤ ਵਾਰ ਵਾਹਿਆ ਹੋਵੇ ਨਾ, ਉਹ ਚ ਅਨਾਜ ਬਹੁਤ ਵਧੀਆ ਹੁੰਦਾ, ਵੀ ਉਹਦਾ ਅਨਾਜ ਮੰਗਦਾ ਵਾ। ਹੁਣ ਆਪਾਂ ਤੈਨੂੰ ਸੱਤ ਵਾਰ ਗੁੱਡਣਾ ਪੈਣਾ ਸਰ।
ਮੈਂ ਕਿਹਾ ਗੱਲ ਸੁਣ ਲਾ, ਇੱਕ ਅੱਗੇ ਕਿਸਾਨ ਨੇ ਨਹੀਂ ਕਹਿੰਦਾ, ਕਿਸਾਨ ਦੇ ਚਾਰ ਮੁੰਡੇ ਸੀਗੇ,
ਹਾਂਜੀ। ਕੀ?
ਉਹ ਮਰਨ ਲੱਗਿਆ ਵੀ ਮੇਰਾ ਧਰਤੀ ਸੋਨਾ ਦੱਬਿਆ ਹੋਇਆ, ਪੱਟੀ ਚਲੋ ਪੱਟੀ ਚਲੋ।
ਹਾਂਜੀ।
ਜਦੋਂ ਇੰਨੀ ਪੱਟੀ ਗਏ, ਸਿਆਣਾ ਬੰਦਾ ਆਇਆ, ਉਹ ਕਹਿੰਦਾ ਤੁਸੀਂ, ਕਹਿੰਦਾ ਬਾਪੂ ਨੇ ਕਿਹਾ, ਕਹਿੰਦਾ ਹੁਣ ਫਸਲ ਬੀਜੋ। ਫਸਲ ਉਸ ਸਾਲ ਬਹੁਤ ਹੋਈ, ਕੰਮ ਨਹੀਂ ਕਰਦੇ ਸੀਗੇ, ਮੇਰੇ ਵਰਗੇ ਨਲਾਇਕ ਸੀ।
ਨਹੀਂ, ਉਹ ਐਵੇਂ ਸੀਗੀ, ਉਹ ਉਹਦਾ ਮੁੰਡਾ ਜੇਲ੍ਹ 'ਚ ਚਲੀ ਜਾਂਦਾ ਵਾ, ਉਹਦਾ ਬਜ਼ੁਰਗ ਬਾਪੂ ਹੁੰਦਾ ਵਾ, ਉਹ ਜੇਲ੍ਹ 'ਚ ਜਾਣ ਕੇ ਪੁਲਿਸ ਵਾਲਿਆਂ ਮੂਹਰੇ ਦੂਏ ਬੰਦੇ ਦੱਸਦਾ ਵੀ ਸਾਡਾ ਤਾਂ ਖੇਤ 'ਚ ਸੋਨਾ ਦੱਬਿਆ ਹੋਇਆ, ਜਾਂ ਪੱਟਦੇ ਨੇ, ਫਿਰ ਉਹ ਫਸਾ ਲਾ ਲੈਂਦਾ।
ਹਾਂ
ਇਹ ਜਿਹੜੀ ਤੁਹਾਡੇ ਵਾਲੀ ਆ, ਇਹ 'ਚ ਉਹਦੇ ਜਵਾਕ ਨਲਾਇਕ ਹੁੰਦੇ ਨੇ, ਉਹ ਕਹਿੰਦੇ ਹੁੰਦੇ ਨੇ ਵੀ ਅਸੀਂ ਨਹੀਂ ਕਰਨਾ ਬਾਪੂ, ਤਾਂ ਕੀਤਾ ਕੀ ਆ।
ਹਾਂ
ਉਹ ਵਸੀਅਤ 'ਚ ਲਿਖਿਆ ਹੁੰਦਾ ਵੀ ਇਹ ਪਤਾ ਨਹੀਂ ਸਾਰਾ ਜਦ ਪੱਟੇਗਾ ਥੱਲੇ ਤਾਂ ਘਰ ਵੀ ਇੱਥੇ ਤੁਹਾਨੂੰ ਨਿਉਆਂ ਦੇ ਵਿੱਚ ਸਾਰਾ ਮਿਲੂਗਾ, ਜਾਂ ਪੱਟਦੇ ਨੇ ਸਾਰਾ ਘਰ ਹੀ ਸੱਟ ਲੈਂਦੇ ਨੇ, ਮਿਲਦਾ ਕੁਛ ਨਹੀਂ।
ਹਾਂ ਹਾਂ ਹਾਂ
ਉਹਦੇ ਚਿੱਠੀ ਮਿਲਦੀ ਆ ਵੀ ਪੁੱਤਰਾ ਮੈਂ ਤਾਂ ਆਪਣੀ ਜ਼ਿੰਦਗੀ 'ਚ ਇੱਕ ਬਣਾ ਕੇ ਤੁਹਾਨੂੰ ਦੇਤਾ ਸੀ, ਹੁਣ ਇਹ ਢਹਿ ਗਿਆ, ਹੁਣ ਤੁਸੀਂ ਇਹਨੂੰ ਵੀ ਬਣਾ ਲਿਓ।
ਹਾਂ ਹਾਂ।
ਇਹੀ ਬਾਤ
ਇਹ ਡੈਡੀ ਨੂੰ ਨਾ ਸੁਣਾਓ।
ਜਾਂ ਫਿਰ ਪੁੱਤ ਅਨਪੜ੍ਹ ਜ਼ਮਾਨਾ ਸੀਗਾ, ਹੁਣ ਪੜ੍ਹਿਆ ਲਿਖਿਆ ਗਿਆਨ ਹੋ ਗਿਆ।
ਹਾਂਜੀ।
ਆਹ ਪਹਿਲਾਂ ਹੀ ਇਹ ਕਹਾਣੀ ਤਾਂ ਹੀ ਸੁਣ ਲਈ।
ਡੈਡੀ ਕਹੀ ਤਾਂ ਸਿੰਘ ਸਾਹਿਬ ਨੇ ਸਾਂਭ ਲਈ, ਹੁਣ ਮੈਨੂੰ ਘਾਹ ਪੱਟਣ ਲਈ ਦੇ ਦਿਓ ਕੋਈ ਦਾਤਰੀ।
ਪੁੱਤ ਘਾਹ ਨਹੀਂ ਪੱਟਣਾ ਰਵੀ, ਆਹ ਦੋਏ ਰਲ ਕੇ ਬਤਾਊਂ ਪੱਟ ਦੋ।
ਹਾਂਜੀ। ਇਹ ਡੈਡੀ ਤੇ ਮੰਮੀ ਦਾ ਬੀਪੀ ਨਾ ਬਸ।
ਮੰਮੀ ਪੁੱਤ, ਮੰਮੀ ਤਾਂ ਉੱਧਰ ਗਈ ਹੋਈ ਆ।
ਮੰਮੀ ਮੁੜ ਕੇ ਵੀ ਆਉਣਗੇ ਜੀ। ਕਿਆ ਉਹ ਕੀ ਪਤਾ ਕੈਮਰੇ 'ਚ ਦੇਖੀ ਜਾਂਦੇ ਹੋਣ।
ਡੈਡੀ ਨੇ ਡੈਡੀ ਨੇ ਤਾਂ ਬਸ ਐਂ ਦੇਣਾ ਵੀ ਮੈਂ ਕਿਹਨੇ ਪੱਟੇ ਨੇ।
ਉਹ ਨਹੀਂ, ਇਹਨਾਂ ਨੇ ਅਗਲੇ ਸਾਲ ਹੋਣਾ। ਜਦ ਤੱਕ ਆਪਾਂ ਨੇ ਹੋਰ ਸਬਜ਼ੀਆਂ ਹੁਣ ਬ- ਬਲੌਕਲੀ ਬੀਜਣੀ ਆ, ਇੱਕ ਐਟਲੈਸ ਹੁੰਦਾ ਕੀ
ਹਾਂ, ਉਹ ਤਾਂ ਗੱਲ। ਲੈਟਸ ਲੈਟਸ
ਲੈਟਸ
ਲੈਟਸ ਲਿਆਂਦਾ, ਕਿੰਨੀਆਂ ਮੂਲੀਆਂ ਮੂ- ਦੇਖ ਇੱਕ ਬਲੌਕਲੀ, ਉਹ ਐਟਲਸ, ਬੰਦ ਗੋਭੀ,
ਸਰਦੀਆਂ ਵਾਲੀਆਂ ਸਬਜ਼ੀਆਂ ਬਹੁਤ ਹੋ ਜਾਂਦੀਆਂ ਨੇ। ਉਹ ਨਾਲ ਡੈਡੀ ਇਹਨੂੰ ਤਾਂ ਕੋਈ ਬਾਹਲਾ ਪਸੰਦ ਵੀ ਨਹੀਂ ਕਰਦਾ।
ਮੇਰੀ ਫੇਵਰੇਟ ਆ ਜੀ।
ਗੱਲ ਹੁਣ ਫੁੱਲ ਗੋਭੀ ਪੁੱਤ, ਮੂਲੀ, ਸ਼ਲਗਮ, ਗਾਜਰ, ਅੱਛਾ ਫਿਰ ਛੋਲੀਆ, ਚੁਕੰਦਰ।
ਉਹ ਬੀਜਣੇ ਚੁਕੰਦਰ ਹੁੰਦੇ ਆ ਸਰ?
ਚੁਕੰਦਰ ਕੱਲ੍ਹ ਬੀ ਮੈਨੂੰ ਦਿੰਦਾ ਸੀਗਾ, ਮੈਂ ਕਿਹਾ ਨਹੀਂ, ਕਹਿੰਦਾ ਕਿਉਂ, ਮੈਂ ਸਾਡੇ ਕੋਈ ਖਾਂਦਾ ਨਹੀਂ।
ਨਹੀਂ, ਉਹ ਤਾਂ ਵਧੀਆ,
ਨਹੀਂ ਖਾਂਦੇ ਆਪਾਂ ਜੀ।
ਇੰਨੀ ਚੁਕੰਦਰ ਹੁੰਦੀ ਐ ਐਡੀ ਐਡੀ, ਬਹੁਤ ਵਧੀਆ, ਮੈਨੂੰ ਦਿੰਦੇ, ਮੈਂ ਲਿਆਇਆ ਨਹੀਂ।
ਉਹ ਤਾਂ ਬਾਹਲੀ ਵਧੀਆ ਚੀਜ਼ ਆ। ਬੀਟ ਰੂਟ ਜੂਸ ਪੀ ਕੇ ਉਹਦਾ।
ਅੱਛਾ ਚੁਕੰਦਰ ਹੁਣ ਪੱਚੀ ਵੀਹ ਨੇ, ਵਿੱਚ ਗੰਨਾ ਵੀ ਆ, ਫਲ ਵਾਲੇ ਦਰਖਤ ਵੀ ਨੇ।
ਸਹੀ ਗੱਲ ਆ।
ਮੰਮੀ ਜਦ ਰੌਲਾ ਪਾ ਕੇ ਹਟ ਜੂਗੀ ਕਿ ਡੈਡੀ ਨੇ ਪੱਟੇ ਨੇ ਕਹਿ ਦਿਓ।
ਗੰਨਾ ਦਾ ਮੈਨੂੰ ਲੱਗਦਾ ਗੰਨੇ ਦਾ ਕੰਮ ਸ਼ਾਇਦ ਕਰਨਾ ਹੀ ਪੈਣਾ ਕਿ ਨਹੀਂ।
ਆ ਤੋਰੀਆਂ ਤਾਂ ਨਹੀਂ ਪੱਟਣੀਆਂ ਹਾਲੇ?
ਤੋਰੀਆਂ ਵੱਢ ਦੋ ਦਾਤੀ ਨਾਲ, ਜਿਹੜੀਆਂ ਇੱਧਰਲੇ ਪਾਸੇ ਨੂੰ ਆਉਂਦੀਆਂ ਨੇ, ਜਿੰਨੇ ਚ ਤੋਰੀਆਂ ਉਹਨਾਂ ਤਾਂ ਪੁੱਤ ਖਾ ਲਓ।
ਹਾਂਜੀ ਹਾਂਜੀ।
ਪੜਤੇ ਜੀ ਬਤਾਊਂ ਵੀ ਮੈਂ ਤਾਂ ਅੱਜ ਉਨਾਹਠ ਗਿਆਰਾਂ ਬਣੀ ਹੋਈ ਆ।
ਇਹਨੂੰ ਐ ਕਰਿਓ, ਬਤਾਊਆਂ ਨੂੰ ਪੱਟ ਕੇ ਉੱਥੇ ਪੱਕੀ ਜਗ੍ਹਾ ਮਿੱਟੀ ਝਾੜ ਕੇ ਰੱਖ ਦਿਓ, ਜੇ ਸੁੱਕ ਜਾਣਗੇ ਫਿਰ ਅੱਗ ਲਾ ਦਾਂਗੇ।
ਹਾਂਜੀ। ਠੀਕ ਹੈ ਜੀ। ਓਕੇ।
ਜਾਂ ਤੇਰੀ ਚੁੱਲ੍ਹਾ ਬਣਾਇਆ, ਚੁੱਲ੍ਹੇ ਜਾਂ ਬਾਲਣ ਕੇ ਬਜਾਲ ਦੇ ਹੁੰਦੇ,
ਇਹ ਬਲ ਜਾਣਗੇ ਵਧੀਆ
ਹਾਂਜੀ, ਸੁੱਕ ਕੇ ਬਲ ਜਾਣਗੇ।
ਉਹ ਰਾਜਦੀਪ ਦੇ ਪੈਰਾਂ ਕੋਲ ਰੱਖ ਦਿਓ, ਜੜ੍ਹਾਂ ਝਾੜ ਲਿਓ।
ਚੁੱਲ੍ਹੇ 'ਚ ਪਾ। ਠੀਕ ਹੈ।
ਹਾਂਜੀ।
ਕੀ ਕਰਤਾ ਚੱਕ ਤੇ ਬਤਾਓ, ਸਬਰ ਨਹੀਂ ਮਿਲਿਆ ਜਿੰਨੇ ਚਿਰ ਪੱਟੇ ਨਹੀਂ ਹੈਗੇ।
ਕਿਹਨੇ ਪੜਤੇ?
ਡੈਡੀ ਨਹੀਂ ਪਟਵਾਏ ਨੇ ਤੇਰੇ ਨੇ, ਮੰਮਾ ਤਾਂ ਕਿਵੇਂ ਪੱਟ ਦੂਗੀ
ਉਹ ਗਾਹਾਂ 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 ਨੂੰ ਕੈਨੇਡਾ ਦੀ ਰਾਜਧਾਨੀ ਤੋਂ ਬੀ ਲਿਆ ਕੇ ਦਊ ਤੈਨੂੰ।
ਯਾਰ। ਮੋਢਿਆਂ ਨੂੰ ਐਂ ਲੱਗੀ ਜਾਂਦੇ ਹੁੰਦੇ ਨੇ, ਕਿੰਨੇ ਕਿੰਨੇ ਸਾਲ ਖੜੇ ਰਹਿ ਜਾਂਦੇ ਨੇ।
ਹੁਣੀ ਲੱਗੇ ਹੋਏ ਸੀ।
ਨਹੀਂ, ਡੈਡੀ ਦਾ ਪੁਆਇੰਟ ਵੀ ਠੀਕ ਆ ਵੀ ਆਪਾਂ ਹੁਣ ਸਾਲ ਥੋੜੀ ਵੇਟ ਕਰਨੀ ਜਗ੍ਹਾ ਰੱਖ ਕੇ ਉਹਨੀ।
ਹਾਂ।
ਆ ਦੇਖ, ਦੋ ਹੋਰ ਤੋੜਤੇ ਮੈਂ।
ਨਾਲੇ ਮੈਂ ਕਿਹਾ ਫਾਰਮ ਚਾਹੀਦੀ ਅੱਜ ਪਟਾ ਲਓ ਜੋ ਪਟਾਉਣਾ।
ਹਾਂ, ਅੱਜ ਬਣਾ ਲਓ ਜਿਹੜੀ ਵੀਡੀਓ ਦੇਖ ਕੇ।
ਇਹ ਤਾਂ ਰੋਜ਼ ਫਾਰਮ 'ਚ ਰਹਿੰਦੀ ਆ, ਕਿਹੜਾ ਰੋਂਦੀ ਆ ਕੰਮ ਨੂੰ ਦੇਖ ਕੇ।
ਆ ਜਾ ਫਿਰ ਉਰੇ ਨੂੰ।
ਅਸੀਂ ਤਾਂ ਦੋਨੇ ਐਨ ਚੱਕਦੀ ਆ ਫੱਟੇ।
ਰਾਜਦੀਪ ਥੱਕ ਜਾਏਗਾ, ਕੁਰਸੀ ਲੈ ਆ।
ਹਾਂਜੀ।
ਇੱਧਰ ਵੀ ਦੇਖੋ ਜੀ, ਤੁਸੀਂ ਸਿਚੁਏਸ਼ਨ ਦੇਖ ਸਕਦੇ ਹੋ ਥੋੜੀ ਜੀ। ਮੂਹਰੇ ਵੀ ਆਈ ਸੀ, ਹੁਣ ਅਸੀਂ ਇਹ ਠੀਕ ਕਰਨ ਲੱਗੇ ਆ। ਇੱਧਰ ਕੱਦੂ ਦਿਖਾਈ ਮੈਂ ਕਿੰਨੇ ਘੈਂਟ ਕੱਦੂ ਨੇ ਇਹ। ਹੁਣ ਉਹ ਨੇ ਪੱਕੇ ਹੋਏ ਨੇ, ਖਰਾਬ ਨੇ, ਮੀਂਹ ਮੂੰਹ ਚ ਵੀ ਹੋ ਗਿਆ ਨਾ।
ਹੂੰ ਰਾਇਤਾ ਪੈ ਜਾਊਗਾ, ਕੋਫਤੇ ਵੀ ਬਣ ਜਾਏਂਗੇ।
ਹੁਣ ਅਸੀਂ ਆਹ ਏਰੀਆ ਕਲੀਨ ਕਰਨਾ ਸਾਰਾ। ਸਾਡਾ ਹੈਲਪਰ ਗਾਈ ਵੀ ਆ ਗਿਆ।
ਉਹ ਧੱਕੇ ਨਾਲ ਬੁਲਾਇਆ ਮੈਨੂੰ ਫੋਨ ਕਰਾ ਕੇ, ਆਰਾਮ ਨਾਲ ਬੈਠਾ ਸੀ ਮੈਂ।
ਆ ਛੁੱਟੀ ਕੀਤੀ ਆ ਫਿਰ।
ਉਹ
ਇਹਦਾ ਹਜੇ ਪਛਤਾਊਗਾ।
ਨਾ ਨਾ।
ਪਹਿਲਾਂ ਜੀ ਪਿਛਲਾ ਪੋਰਸ਼ਨ ਜਿਹਾ ਸਾਫ਼ ਕਰ ਲਈਏ, ਜਿੱਥੇ ਪਹਿਲਾਂ ਦਰਖਤ ਲਾਉਣੇ ਆ। ਇੱਥੇ ਵੀ ਹਵਾ ਨਾਲ ਗਿਰੇ ਹੋਏ ਸੀ ਆ ਕੁਝ, ਜਿਹੜੇ ਗਿਰੇ ਹੋਏ ਨੇ ਉਹ ਸੁੱਕ ਗਏ। ਇਹਨਾਂ ਨੂੰ ਚੱਕ ਕੇ ਹੁਣ ਮੂਹਰੇ ਰੱਖ ਲਈ ਲੱਕੜਾਂ ਨੂੰ, ਹੋ ਸਕਦਾ ਐ ਤਾਂ ਬਾਲਣ ਕੰਮ ਆ ਜਾਣ। ਹੁਣ ਅਸੀਂ ਦਾਤੀ ਨਾਲ ਕਰਨ ਲੱਗੇ ਹਾਂ ਉਰੇ ਸਾਫ਼। ਤੇ ਰਾਜਦੀਪ ਲੱਗਿਆ ਹੋਇਆ ਜੀ ਬ੍ਰਾਂਡਡ ਕੱਪੜੇ ਪਾ ਕੇ ਮੁੰਡਾ ਕੰਮ ਕਰਨ। ਇਹ ਪ੍ਰੈਕਟਿਸ ਕਰ ਰਿਹਾ ਆਪਣੇ ਫਿਊਚਰ ਵਾਸਤੇ। ਬਸ ਕਿ ਹੋਰ?
ਨਾ ਨਾ, ਫਿਲਮਾਂ 'ਚ ਐਂ ਕੰਮ ਕਰੂੰਗਾ ਮੈਂ, ਐਂ ਕਰਕੇ ਐਂ ਕਰਕੇ ਖੜੂੰਗਾ।
<laughs>